ਇੱਕ ਵਾਰ ਫਿਰ ਤੋਂ ਦਹਿਲ ਉੱਠਿਆ ਪੰਜਾਬ, ਵਾਪਰ ਗਈ ਹੈ ਵੱਡੀ ਵਾਰਦਾਤ, ਚੱਲ ਗਈਆਂ ਨੇ ਗੋਲੀਆਂ ਤੇ ਦੋ ਦੀ ਹੋ ਗਈ ਹੈ ਮੌਕੇ ਤੇ ਹੀ ਮੌਤ। ਇਹ ਖਬਰ ਜ਼ਿਲ੍ਹਾ ਕਪੂਰਥਲਾ ਦੇ ਪਿੰਡ ਭਾਣੋ ਲੰਗਾ ਤੋਂ ਸਾਹਮਣੇ ਆਈ ਹੈ, ਜਿੱਥੇ ਕਿ ਗੋਲੀਆਂ ਚੱਲ ਗਈਆਂ ਨੇ ਤੇ ਦੋ ਦੀ ਮੌਕੇ ਤੇ ਹੀ ਮੌਤ ਹੋ ਗਈ ਹੈ। ਦੱਸ ਦਈਏ ਕਿ ਪਿੰਡ ਭਾਣੋ ਲੰਗਾ ਜ਼ਿਲ੍ਹਾ ਕਪੂਰਥਲਾ ਦੇ ਬਲਾਕ ਸੁਲਤਾਨਪੁਰ ਲੋਧੀ ਦੇ ਵਿੱਚ ਪੈਂਦਾ ਹੈ ਤੇ ਦੱਸ ਦਈਏ ਕਿ ਪਿੰਡ ਭਾਣੋ ਲੰਗਾ ਦੇ ਬੱਸ ਸਟੈਂਡ ਤੇ ਇੱਕ ਮੈਡੀਕਲ ਸਟੋਰ ਬਣਿਆ ਹੋਇਆ ਹੈ, ਜਿਸ ਦਾ ਮਾਲਕ ਗੁਰਚਰਨ ਸਿੰਘ ਦੱਸਿਆ ਜਾ ਰਿਹਾ ਹੈ। ਦੱਸ ਦਈਏ ਕਿ ਇਸ ਮੈਡੀਕਲ ਸਟੋਰ ਤੇ ਚੋਰ ਚੋਰੀ ਕਰਨ ਆਏ ਸਨ। ਇਹਨਾਂ ਚੋਰਾਂ ਦੇ ਵੱਲੋਂ ਇਸ ਮੈਡੀਕਲ ਸਟੋਰ ਦਾ ਸ਼ਟਰ ਤੋੜਿਆ ਜਾ ਰਿਹਾ ਸੀ ਤੇ ਇਹ ਸਾਰੀ ਜਿਹੜੀ ਘਟਨਾ ਹੈ ਉਹ ਸੀਸੀਟੀਵੀ ਕੈਮਰੇ ਦੇ ਵਿੱਚ ਕੈਦ ਹੋ ਰਹੀ ਸੀ। ਤੇ ਜਿਹੜਾ ਦੁਕਾਨ ਦਾ ਮਾਲਿਕ ਹੈ ਗੁਰਚਰਨ ਸਿੰਘ ਤੇ ਉਸ ਦਾ ਬੇਟਾ ਪਵਨਦੀਪ ਸਿੰਘ, ਉਹਨਾਂ ਨੇ ਇਹ ਘਟਨਾ ਸੀਸੀਟੀਵੀ ਕੈਮਰੇ ਦੇ ਵਿੱਚ ਦੇਖੀ ਤੇ ਉਹ ਤੁਰੰਤ ਜਿਹੜਾ ਮੈਡੀਕਲ ਸਟੋਰ ਹੈ ਉੱਥੇ ਪਹੁੰਚ ਗਏ। ਜਦੋਂ ਉਹ ਦੁਕਾਨ ਤੇ ਪਹੁੰਚੇ, ਉਸ ਵੇਲੇ ਚੋਰਾਂ ਤੇ ਇਹਨਾਂ ਮਾਲਕਾਂ ਦੇ ਵਿਚਕਾਰ ਜਿਹੜੀ ਹੱਥੋਂ ਪਾਈ ਹੋ ਗਈ ਤੇ ਗੱਲ ਇੱਥੋਂ ਤੱਕ ਪਹੁੰਚ ਗਈ ਕਿ ਗੋਲੀ ਚੱਲ ਗਈ। ਗੋਲੀ ਚੱਲਣ ਦੇ ਨਾਲ ਜਿਹੜਾ ਦੁਕਾਨ ਦਾ ਮਾਲਕ ਹੈ ਗੁਰਚਰਨ ਸਿੰਘ, ਉਸ ਦੀ ਮੌਕੇ ਤੇ ਹੀ ਮੌਤ ਹੋ ਗਈ ਤੇ ਨਾਲ ਹੀ ਜਿਹੜਾ ਚੋਰ ਹੈ ਉਹ ਵੀ ਫੱਟੜ ਹੋ ਗਿਆ ਤੇ ਕੁਝ ਸਮੇਂ ਬਾਅਦ ਉਸਨੇ ਵੀ ਦਮ ਤੋੜ ਦਿੱਤਾ ਹੈ। ਇੱਥੇ ਜਿਹੜੇ ਲੋਕ ਸ਼ਾਮਿਲ ਸਨ, ਉਹਨਾਂ ਨੇ ਇਹ ਗੱਲ ਦੱਸੀ ਹੈ ਕਿ ਇਸ ਦੁਕਾਨ ਤੇ ਪਹਿਲਾਂ ਵੀ ਕਈ ਵਾਰ ਚੋਰੀ ਹੋ ਚੁੱਕੀ ਹੈ, ਜਿਸ ਕਰਕੇ ਪੁਲਿਸ ਨੂੰ ਵੀ ਇਤਲਾਹ ਦਿੱਤੀ ਗਈ ਸੀ, ਪਰੰਤੂ ਹੁਣ ਫਿਰ ਜਦੋਂ ਇਸ ਦੁਕਾਨ ਤੇ ਚੋਰੀ ਹੋਣ ਜਾ ਰਹੀ ਸੀ ਤਾਂ ਮਕਾਨ ਮਾਲਕ ਹੈ ਜਿਹੜਾ ਇਸ ਦੁਕਾਨ ਦਾ ਮਾਲਕ ਹੈ ਉਹ ਜਲਦ ਤੋਂ ਜਲਦ ਇੱਥੇ ਪਹੁੰਚਿਆ ਤੇ ਉਸਨੇ ਚੋਰੀ ਹੋਣ ਤੋਂ ਰੋਕਣ ਦੇ ਲਈ ਜਿਹੜਾ ਕਿ ਹਥਿਆਰ ਵੀ ਕੋਲ ਲੈ ਕੇ ਆਂਦੇ ਸਨ, ਪਰੰਤੂ ਗੋਲੀ ਚੱਲ ਗਈ ਤੇ ਜਿਹੜਾ ਦੁਕਾਨ ਦਾ ਮਾਲਕ ਹੈ ਉਹ ਮੌਕੇ ਤੇ ਹੀ ਖਤਮ ਹੋ ਗਿਆ, ਉਸ ਦੀ ਮੌਤ ਹੋ ਗਈ ਤੇ ਚੋਰ ਵੀ ਫੱਟੜ ਹੋ ਗਿਆ ਸੀ, ਉਸਨੇ ਵੀ ਕੁਝ ਸਮੇਂ ਬਾਅਦ ਦਮ ਤੋੜ ਦਿੱਤਾ ਹੈ। ਇੱਥੇ ਜ਼ਿਕਰ ਇਹ ਖਾਸ ਹੈ ਕਿ ਇਸ ਇਲਾਕੇ ਦੇ ਵਿੱਚ ਪਹਿਲਾਂ ਵੀ ਬਹੁਤ ਸਾਰੀਆਂ ਚੋਰੀਆਂ ਹੋਈਆਂ ਨੇ। ਇਹ ਪਹਿਲੀ ਘਟਨਾ ਨਹੀਂ ਹੈ ਜਿਹੜੀ ਕਿ ਇੱਥੇ ਹੋਈ ਹੈ, ਹਾਲਾਂਕਿ ਹੋਰ ਵੀ ਚੋਰੀਆਂ ਹੋਈਆਂ ਨੇ, ਪਰੰਤੂ ਇਸ ਦੁਕਾਨ ਦੇ ਵਿੱਚ ਹੀ ਕਈ ਵਾਰ ਪਹਿਲਾਂ ਵੀ ਚੋਰੀ ਹੋ ਗਈ ਹੈ। ਇਸ ਕਰਕੇ ਦੁਕਾਨ ਦਾ ਮਾਲਕ ਪਹਿਲਾਂ ਹੀ ਬਹੁਤ ਜ਼ਿਆਦਾ ਸੁਚੇਤ ਸੀ, ਅਲਰਟ ਸੀ। ਉਸਨੇ ਇੱਥੇ ਸੀਸੀਟੀਵੀ ਕੈਮਰੇ ਲਗਵਾਏ ਹੋਏ ਸਨ ਤੇ ਇਹ ਜਿਹੜੀ ਘਟਨਾ ਹੈ ਜਦੋਂ ਕੈਮਰੇ ਦੇ ਵਿੱਚ ਕੈਦ ਹੋਈ ਤਾਂ ਫਿਰ ਦੁਕਾਨ ਦਾ ਮਾਲਕ ਆਪਣੇ ਬੇਟੇ ਦੇ ਨਾਲ ਹੋਰ ਲੋਕਾਂ ਨੂੰ ਵੀ ਲੈ ਕੇ ਦੁਕਾਨ ਤੇ ਪਹੁੰਚ ਗਿਆ। ਜਿਸ ਟਾਈਮ ਇੱਥੇ ਉਹ ਪਹੁੰਚੇ ਤਾਂ ਉਹਨਾਂ ਚੋਰਾਂ ਤੇ ਇਹਨਾਂ ਦੇ ਵਿਚਕਾਰ ਹੱਥੋਂ ਪਾਈ ਹੋ ਗਈ ਹੈ। ਮਾਮਲਾ ਇੱਥੋਂ ਤੱਕ ਪਹੁੰਚ ਗਿਆ ਕਿ ਗੋਲੀ ਚੱਲ ਗਈ, ਜਿਸ ਦੇ ਨਾਲ ਦੁਕਾਨ ਦੇ ਮਾਲਕ ਦੀ ਮੌਕੇ ਤੇ ਹੀ ਮੌਤ ਹੋ ਗਈ ਹੈ। ਤੇ ਕੁਝ ਸਮੇਂ ਬਾਅਦ ਜਿਹੜਾ ਚੋਰ ਪਹਿਲਾਂ ਜ਼ਖਮੀ ਹੋ ਗਿਆ ਸੀ, ਉਸਨੇ ਵੀ ਦਮ ਤੋੜ ਦਿੱਤਾ ਹੈ। ਹਾਲਾਂਕਿ ਇਹ ਪਤਾ ਨਹੀਂ ਲੱਗ ਸਕਿਆ ਕਿ ਗੋਲੀ ਕਿਸ ਦੇ ਵੱਲੋਂ ਚਲਾਈ ਗਈ ਹੈ। ਇੱਥੇ ਦੱਸ ਦਈਏ ਕਿ ਮ੍ਰਿਤਕ ਗੁਰਚਰਨ ਸਿੰਘ ਦੀ ਲਾਸ਼ ਨੂੰ ਜ਼ਿਲ੍ਹਾ ਕਪੂਰਥਲਾ ਦੇ ਸਿਵਲ ਹਸਪਤਾਲ ਦੇ ਵਿੱਚ ਰਖਵਾਇਆ ਗਿਆ ਹੈ ਤੇ ਜਿਹੜਾ ਅਣਪਛਾਤਾ ਜਿਹੜਾ ਚੋਰ ਹੈ, ਉਸ ਦੀ ਮ੍ਰਿਤਕ ਦੇਹ ਨੂੰ ਸੁਲਤਾਨਪੁਰ ਲੋਧੀ ਦੇ ਸਿਵਲ ਹਸਪਤਾਲ ਦੇ ਵਿੱਚ ਰਖਵਾਇਆ ਗਿਆ ਹੈ। ਇੱਥੇ ਦੱਸ ਦਈਏ ਕਿ ਪੁਲਿਸ ਪ੍ਰਸ਼ਾਸਨ ਨੂੰ ਪਹਿਲਾਂ ਵੀ ਕਈ ਵਾਰ ਇਹ ਗੱਲ ਦੱਸੀ ਗਈ ਹੈ ਕਿ ਇਹ ਜਿਹੜਾ ਖੇਤਰ ਹੈ, ਇਹ ਚੋਰੀਆਂ ਦਾ ਅੱਡਾ ਬਣਿਆ ਹੋਇਆ ਹੈ। ਇੱਥੇ ਚੋਰੀਆਂ ਵਾਰ-ਵਾਰ ਹੋ ਰਹੀਆਂ ਨੇ, ਪਰੰਤੂ ਕੋਈ ਬਹੁਤੀ ਸਖਤ ਕਾਰਵਾਈ ਨਹੀਂ ਕੀਤੀ ਗਈ, ਇਹ ਆਸ-ਪਾਸ ਦੇ ਲੋਕਾਂ ਦਾ ਕਹਿਣਾ ਹੈ। ਫਿਲਹਾਲ ਦੀ ਘੜੀ ਦੇ ਵਿੱਚ ਜਿਹੜਾ ਦੁਕਾਨ ਦਾ ਮਾਲਕ ਹੈ, ਉਸ ਦੀ ਵੀ ਮੌਤ ਹੋ ਚੁੱਕੀ ਹੈ ਤੇ ਜਿਹੜਾ ਚੋਰ ਚੋਰੀ ਕਰਨ ਆਇਆ ਸੀ, ਉਸਨੇ ਵੀ ਜ਼ਖਮੀ ਹੋਣ ਤੋਂ ਬਾਅਦ ਕੁਝ ਵਕਤ ਬਾਅਦ ਹੀ ਉਸਨੇ ਦਮ ਤੋੜ ਦਿੱਤਾ ਹੈ ਤੇ ਪੁਲਿਸ ਅਗਲੇਰੀ ਕਾਰਵਾਈ ਹੁਣ ਕਰ ਰਹੀ ਹੈ।